ਹਾਂਜੀ ਦੋਸਤੋ, ਬੜੀ ਅਹਿਮ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜਿਹੜਾ ਵੀ ਵੀਰ ਜੁੜੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਆਇਓ। ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇੱਕ ਆਵਾਜ਼ ਦੱਸ ਦਿਓ ਵੀ ਆਵਾਜ਼ ਹੈ ਜਿਹੜੀ ਉਹ ਠੀਕ ਆ ਰਹੀ ਹੈ, ਕਿਉਂਕਿ ਬੜੀ ਅਹਿਮ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲਣੀ ਹੈ ਵੀਰੋ ਕਿ ਨਹਿਰਾਂ ਦੇ ਵਿੱਚ ਪਾਣੀ ਹੈ ਜਿਹੜਾ ਉਹ ਕਈ ਦਿਨਾਂ ਦੀ ਬੰਦੀ ਤੋਂ ਬਾਅਦ ਆ ਗਿਆ। ਦਿਖਾ ਰਹੇ ਹਾਂ ਤੁਹਾਨੂੰ ਵੀ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਆ ਚੁੱਕਿਆ ਹੈ। ਤਾਂ ਜਿਹੜੇ ਵੀ ਵੀਰ ਜੁੜਨ, ਆਵਾਜ਼ ਦਾ ਜ਼ਰੂਰ ਦੱਸ ਦਿਓ ਕਮੈਂਟ ਕਰਕੇ ਵੀ ਆਵਾਜ਼ ਆਪਣੀ ਠੀਕ ਆ ਰਹੀ ਹੈ, ਕਿਉਂਕਿ ਬੜੇ ਦਿਨਾਂ ਤੋਂ ਇੱਕ ਉਡੀਕ ਹੈ ਜਿਹੜੀ ਕੀਤੀ ਜਾ ਰਹੀ ਸੀ। ਪਾਣੀ ਹੈ ਜਿਹੜਾ ਨਹਿਰੀ ਉਹ ਮਿਲ ਨਹੀਂ ਰਿਹਾ ਸੀ, ਤਾਂ ਉਸ ਨੂੰ ਲੈ ਕੇ ਬੜੀ ਅਹਿਮ ਜਾਣਕਾਰੀ ਵਾਲੀ ਵੀਡੀਓ ਹੈ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਨਹਿਰ ਦੇ ਉੱਪਰ ਲਾਈਵ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਹੋ ਰਹੀਆਂ ਹੈ। ਤਾਂ ਜਿਹੜੀ ਪਾਣੀ ਦੀ ਕਿੱਲਤ ਹੈ, ਪਿਛਲੇ ਲਗਭਗ 20-25 ਦਿਨਾਂ ਤੋਂ, ਇੱਕ ਮਹੀਨੇ ਤੋਂ ਕਿੱਲਤ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਤਾਂ ਨਹਿਰਾਂ ਦੇ ਵਿੱਚ ਪਾਣੀ ਹੈ ਉਹ ਆ ਚੁੱਕਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਕਿਹੜੀਆਂ ਨਹਿਰਾਂ 'ਚ ਹਲੇ ਪਾਣੀ ਨਹੀਂ ਆਇਆ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਮਿਲਣੀ ਹੈ। ਇਸ ਲਈ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਵੇਖਿਓ, ਕਿਉਂਕਿ ਬਿਲਕੁਲ ਸਟੀਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਸੀ ਕੁਝ ਦਿਨ ਪਹਿਲਾਂ, ਵੀਡੀਓ ਤੁਸੀਂ ਵੇਖੀ ਹੋਣੀ ਹੈ। ਤਾਂ ਉਦਣ ਆਪਾਂ ਕਿਹਾ ਸੀ ਕਿ 5 ਤਰੀਕ ਨੂੰ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਆ ਜਾਊਗਾ, ਤੇ ਅੱਜ 5 ਫਰਵਰੀ ਨੂੰ ਤੁਸੀਂ ਦੇਖ ਸਕਦੇ ਹੋ ਨਹਿਰ ਫੁੱਲ ਵਗ ਰਹੀ ਹੈ। ਤੁਹਾਨੂੰ ਨਜ਼ਰ ਆ ਰਿਹਾ ਹੈ ਕਿ ਪਾਣੀ ਹੈ ਜਿਹੜਾ ਫੁੱਲ ਨਹਿਰਾਂ ਦੇ ਵਿੱਚ ਵਗ ਰਿਹਾ ਹੈ। ਅਬੋਹਰ ਡਿਵੀਜ਼ਨ ਦੀਆਂ ਨਹਿਰਾਂ ਦੀ ਜਿਹੜੀ ਗੱਲ ਕਰੀਏ ਤਾਂ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਆ ਚੁੱਕਿਆ ਵੀਰੋ। ਤਾਂ ਬੜੇ ਦਿਨਾਂ ਤੋਂ ਇੱਕ ਉਡੀਕ ਕੀਤੀ ਜਾ ਰਹੀ ਸੀ ਕਿ ਪਾਣੀ ਕਦੋਂ ਆਊਗਾ, ਕਿਉਂਕਿ ਵਾਟਰ ਵਰਕਸਾਂ ਦੇ ਵਿੱਚੋਂ ਵੀ ਜਿਹੜਾ ਪਾਣੀ ਦੀ ਸਪਲਾਈ ਹੈ ਉਹ ਨਹਿਰੀ ਪਾਣੀ ਦੀ ਹੋ ਹੀ ਨਹੀਂ ਰਹੀ ਸੀ, ਦੂਜੇ ਪਾਣੀ ਦੀ ਸਪਲਾਈ ਹੋ ਰਹੀ ਸੀ। ਤਾਂ ਪਾਣੀ ਦੀ ਕਿੱਲਤ ਕਿਤੇ ਨਾ ਕਿਤੇ ਜਿਹੜਾ ਸਾਹਮਣਾ ਹੈ ਉਹ ਲੋਕਾਂ ਨੂੰ ਕਰਨਾ ਪੈ ਰਿਹਾ ਸੀ। ਤਾਂ ਨਹਿਰਾਂ 'ਚ ਪਾਣੀ ਹੈ ਜਿਹੜਾ ਉਹ ਆ ਚੁੱਕਿਆ ਹੈ। ਇਸ ਲਈ ਇਹ ਵੀਡੀਓ ਹੈ ਜਿਹੜੀ ਤੁਹਾਡੇ ਤੱਕ ਜਾਣਕਾਰੀ ਵਾਸਤੇ ਆਪਾਂ ਪਾ ਰਹੇ ਹਾਂ। ਉਸ ਦਿਨ ਆਪਾਂ ਕਿਹਾ ਵੀ ਸੀ ਕਿ ਜਿੱਦਣ ਪਾਣੀ 5 ਤਰੀਕ ਨੂੰ ਆ ਜਾਏਗਾ ਤਾਂ ਬਿਲਕੁਲ ਸਟੀਕ ਦਾ ਪੋਸਟ ਮੇਲ ਦੀ ਜਿਹੜੀ ਜਾਣਕਾਰੀ ਹੈ, ਬਿਲਕੁਲ ਸਹੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਲੈ ਕੇ ਆਏ ਸੀ। ਤੇ ਅੱਜ ਪਾਣੀ ਆ ਜਿਹੜਾ ਉਹ ਤੁਸੀਂ ਦੇਖ ਸਕਦੇ ਹੋ ਕਿ ਆ ਚੁੱਕਿਆ ਹੈ। ਅਬੋਹਰ ਇਲਾਕੇ ਦੀਆਂ ਨਹਿਰਾਂ ਦੇ ਵਿੱਚ ਕਿਹੜੀ ਨਹਿਰ 'ਚ ਪਾਣੀ ਹਲੇ ਨਹੀਂ ਆਇਆ ਤੇ ਕਦੋਂ ਆਊਗਾ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਮਿਲਣੀ ਹੈ। ਇਸ ਲਈ ਵੀਡੀਓ ਨੂੰ ਇੱਧਰ ਤੁਸੀਂ ਦੇਖ ਸਕਦੇ ਹੋ, ਜਿਹੜੀ ਕੱਸੀ ਹੈ ਛੋਟੀ, ਉਹਦਾ ਜਿਹੜਾ ਕੰਮ ਹੈ ਕੋਈ ਚੱਲ ਰਿਹਾ, ਕੀਤਾ ਜਾ ਰਿਹਾ ਹੈ। ਤਾਂ ਇੱਧਰ ਨਹਿਰ ਦੇ ਵਿੱਚ ਪਾਣੀ ਤੁਸੀਂ ਦੇਖ ਸਕਦੇ ਹੋ, ਭਰੀ ਪਈ ਹੈ ਨਹਿਰ, ਪੂਰੀ ਵਗ ਰਹੀ ਹੈ। ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਨਹਿਰਾਂ ਦੇ ਵਿੱਚ ਪਾਣੀ ਆ ਗਿਆ ਵੀਰੋ। ਕਿਹੜੀ ਨਹਿਰ 'ਚ ਪਾਣੀ ਨਹੀਂ ਆਇਆ, ਉਹ ਜਾਣਕਾਰੀ ਇਸ ਵੀਡੀਓ ਦੇ ਵਿੱਚ ਦੱਸਾਂਗੇ ਤੇ ਉਹਦੇ 'ਚ ਪਾਣੀ ਕਿੱਦਣ ਆਊਗਾ ਜਿਹੜੀ 'ਚ ਨਹੀਂ ਆਇਆ, ਉਹ ਵੀ ਦੱਸਾਂਗੇ ਤੁਹਾਨੂੰ।
ਲਾਈਵ ਤੁਸੀਂ ਨਹਿਰ ਤੋਂ ਤੁਹਾਨੂੰ ਦਿਖਾ ਰਹੇ ਹਾਂ। ਪੰਜਾਵਾ ਮਾਈਨਰ ਤੇ ਖੜ੍ਹੇ ਹਾਂ ਆਪਾਂ। ਪੰਜਾਵਾ ਮਾਈਨਰ ਪੂਰੀ ਹੈ ਜਿਹੜੀ ਉਹ ਵਗ ਰਹੀ ਹੈ, ਤੁਸੀਂ ਦੇਖ ਸਕਦੇ ਹੋ ਵਿੱਚ ਜਿਹੜੀ ਫਾਜ਼ਿਲਕਾ ਰੋਡ ਤੇ ਲੰਘਦੀ ਪੰਜਾਵਾ ਮਾਈਨਰ ਹੈ, ਇਹਦੇ ਵਿੱਚ ਜਿਹੜੀਆਂ ਛੋਟੀਆਂ ਕੱਸੀਆਂ ਉਹ ਵੀ ਨਿਕਲਦੀਆਂ ਇਹਦੇ ਵਿੱਚੋਂ। ਪਰ ਪੰਜਾਵਾ ਮਾਈਨਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪਾਣੀ ਆ ਜਿਹੜਾ ਉਹ ਵਗ ਰਿਹਾ ਤੇ ਪੂਰੀ ਲਗਭਗ ਨਹਿਰ ਹੈ ਜਿਹੜੀ ਫੁੱਲ ਵਗਣ ਲੱਗ ਗਈ ਹੈ। ਤੇ ਇਹਦੇ ਵਿੱਚ ਆ ਕੇਲੀ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਪਿੱਛੋਂ ਆ ਰਹੀ ਹੈ। ਸਫਾਈ ਹੈ, ਨਹਿਰਾਂ ਦੀ ਸਫਾਈ ਦਾ ਕੰਮ ਹੈ ਜਿਹੜਾ ਉਹ ਚੱਲ ਰਿਹਾ ਸੀ, ਤਾਂ ਸਫਾਈ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਪਾਣੀ ਨਹਿਰਾਂ ਦੇ ਵਿੱਚ ਆ ਗਿਆ। ਤੁਹਾਡੇ ਨਾਲ ਅਹਿਮ ਜਾਣਕਾਰੀ ਸਾਂਝੀ ਕਰ ਰਹੇ ਹਾਂ ਵੀਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਵੀ ਵੀਰ ਜੁੜੇ, ਵੀਡੀਓ ਸ਼ੇਅਰ ਕਰਨਾ ਨਾ ਭੁੱਲੇ। ਵੀਡੀਓ ਨੂੰ ਸ਼ੇਅਰ ਜ਼ਰੂਰ ਦੱਬ ਕੇ ਕਰ ਦਿਓ ਵੀਰੋ। ਅਬੋਹਰ ਸ਼ਹਿਰ ਦੀ ਗੱਲ ਕਰੀਏ ਤਾਂ ਪਾਣੀ ਦੀ ਕਿੱਲਤ ਦਾ ਵੱਡਾ ਜਿਹੜਾ ਸਾਹਮਣਾ ਹੈ ਉਹ ਲੋਕਾਂ ਨੂੰ ਕਰਨਾ ਪੈ ਰਿਹਾ ਸੀ, ਭਾਵੇਂ ਉਹ ਕਿਸਾਨ ਹੋਣ। ਪਾਣੀ ਹੈ ਜਿਹੜਾ ਹੁਣ ਨਹਿਰਾਂ ਦੇ ਵਿੱਚ ਆ ਗਿਆ, ਤਾਂ ਜਿਹੜੀ ਸ਼ਹਿਰ ਦੀ ਸਪਲਾਈ ਹੈ ਉਹ ਵੀ 2-3 ਦਿਨਾਂ ਤੱਕ ਜਿਹੜੀ ਹੋ ਜਾਣੀ ਹੈ। ਤਾਂ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਵੀਰੋ, ਦੱਸ ਰਹੇ ਹਾਂ ਤੁਹਾਨੂੰ ਕਿ ਜਿਹੜਾ ਪਾਣੀ ਹੈ, ਪਾਣੀ ਜਿਹੜਾ ਨਹਿਰ ਦੇ ਵਿੱਚ ਆ ਚੁੱਕਿਆ ਹੈ। ਪੰਜਾਵਾ ਮਾਈਨਰ ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤਾਂ ਤੁਹਾਨੂੰ ਮੈਂ ਇੱਥੇ ਜਾਣਕਾਰੀ ਇੱਕ ਬੜੀ ਮਹੱਤਵਪੂਰਨ ਇਹ ਦੇ ਦਾਂ ਵੀਰੋ ਕਿ ਇਹ ਜਿਹੜੀ ਵਗ ਰਹੀ ਹੈ ਨਹਿਰ, ਇਹ ਪੰਜਾਵਾ ਮਾਈਨਰ 'ਚ ਪਾਣੀ ਆਇਆ। ਇਹ ਤੋਂ ਬਿਨਾਂ ਜੇਕਰ ਆਪਾਂ ਗੱਲ ਕਰੀਏ ਕਿ ਮਲੂਕਪੁਰਾ ਮਾਈਨਰ ਦੇ ਵਿੱਚ ਪਾਣੀ ਹੈ ਜਿਹੜਾ ਉਹ ਕੱਲ੍ਹ ਨੂੰ ਸੁਬਾਹ ਕਰੀਬ 5 ਵਜੇ ਛੱਡਿਆ ਜਾਊਗਾ ਤੇ ਸ਼ਾਮ ਤੱਕ ਉਹ ਨਹਿਰ ਵੀ ਭਰ ਜੂਗੀ। ਸੋਮਵਾਰ ਅੱਜ ਹੋ ਚੁੱਕਿਆ ਹੈ, 5 ਫਰਵਰੀ ਹੈ। ਕੱਲ੍ਹ ਸੁਬਾਹ ਜਿਹੜਾ ਪਾਣੀ ਉਹਦੇ 'ਚ ਤੜਕ ਸਵੇਰ ਜਿਹੜਾ ਛੱਡਿਆ ਜਾਊਗਾ ਤੇ ਸ਼ਾਮ ਤੱਕ ਉਹ ਨਹਿਰ ਵੀ ਭਰ ਜੂਗੀ। ਤਾਂ ਇਸ ਕਰਕੇ ਜਿਹੜਾ ਮਲੂਕਪੁਰਾ ਡਿਸਟ੍ਰੀਬਿਊਟਰੀ ਹੈ, ਉਹਦੇ 'ਚ ਪਾਣੀ ਕੱਲ੍ਹ ਸੁਬਾਹ ਆਊਗਾ ਮੰਗਲਵਾਰ ਨੂੰ ਤੇ ਸ਼ਾਮ ਤੱਕ ਉਹ ਵੀ ਭਰ ਜੂਗੀ। ਤੇ ਉਹਦੇ ਨਾਲ ਦੀਆਂ ਜਿਹੜੀਆਂ ਦੌਲਤਪੁਰਾ ਮਾਈਨਰ ਵਾਲੇ ਵੀਰ ਹੈ ਜਾਂ ਰਾਮਸਰਾ ਮਾਈਨਰ ਹੈ, ਤਾਂ ਉਹ ਵੀ ਜਿਹੜੀ ਉਹਨਾਂ ਦੇ ਵਿੱਚ ਪਾਣੀ ਆ ਉਹ ਕੱਲ੍ਹ ਆ ਜਾਵੇਗਾ। ਤੇ ਅੱਜ ਪੰਜਾਵਾ ਮਾਈਨਰ ਸਮੇਤ ਜਿੰਨੀਆਂ ਵੀ ਨਹਿਰਾਂ ਸੀ ਸਾਰੀਆਂ, ਭਾਵੇਂ ਉਹ ਫਾਜ਼ਿਲਕਾ ਜ਼ਿਲ੍ਹੇ ਨਾਲ ਸੰਬੰਧਿਤ ਹੋਣ, ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਹੋਣ, ਉਹਨਾਂ 'ਚ ਪਾਣੀ ਆ ਜਿਹੜਾ ਸਫਾਈ ਤੋਂ ਬਾਅਦ ਆ ਚੁੱਕਿਆ ਹੈ। ਤਾਂ ਇੱਥੇ ਮੈਂ ਇੱਕ ਚੀਜ਼ ਹੋਰ ਦੱਸਦਾ ਤੁਹਾਨੂੰ ਕਿ ਅਰਨੀਵਾਲਾ ਮਾਈਨਰ ਦੇ ਵਿੱਚ ਪਾਣੀ 10 ਤਰੀਕ ਤੋਂ ਬਾਅਦ ਆਊਗਾ ਤੇ ਉਹ ਤੋਂ ਬਿਨਾਂ ਲਗਭਗ ਜਿਹੜੇ ਸਾਰੀਆਂ ਨਹਿਰਾਂ ਉਹਨਾਂ ਦੀ ਸਫਾਈ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਜਿਹੜਾ ਉਹ ਪਾਣੀ ਛੱਡ ਦਿੱਤਾ ਗਿਆ। ਇਹ ਪੰਜਾਵਾ ਮਾਈਨਰ ਤੁਹਾਨੂੰ ਦਿਖਾ ਰਹੇ ਹਾਂ। ਪੰਜਾਵਾ ਮਾਈਨਰ ਜਿਹੜੀ, ਜਿਹਦੇ ਵਿੱਚ ਪਾਣੀ ਆ ਉਹ ਫੁੱਲ ਆ ਚੁੱਕਿਆ ਹੈ, ਵਗ ਰਹੀ ਹੈ, ਤੁਸੀਂ ਦੇਖ ਸਕਦੇ ਹੋ। ਸਫਾਈ ਹੋਈ ਹੈ ਇਹਦੀ। ਸਫਾਈ ਦੇ ਕੰਮ ਹੈ ਜਿਹੜੇ ਹੋਣ ਕਰਕੇ ਜਿਹੜੀ ਬੰਦੀ ਹੈ, ਪਿਛਲੇ ਲਗਭਗ ਜਨਵਰੀ ਮਹੀਨਾ ਲਗਭਗ ਬੰਦੀ ਰਹੀ ਹੈ, ਤਾਂ ਸਫਾਈ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਜਿਹੜਾ ਪਾਣੀ ਅੱਜ ਨਹਿਰਾਂ 'ਚ ਛੱਡ ਦਿੱਤਾ ਗਿਆ। ਨਹਿਰੀ ਪਾਣੀ ਦੀ ਕਿੱਲਤ ਦਾ ਸਾਹਮਣਾ ਪਿਛਲੇ ਕਈ ਦਿਨਾਂ ਤੋਂ ਕਰਨਾ ਪੈ ਰਿਹਾ ਸੀ।
ਤਾਂ ਜਿਹੜੀ ਹੁਣ ਉਹ ਕਿੱਲਤ ਹੈ ਉਹ ਨਹੀਂ ਆਊਗੀ। ਪਾਣੀ ਨਹਿਰਾਂ ਦੇ ਵਿੱਚ ਆ ਚੁੱਕਿਆ ਵੀਰੋ, ਤੁਹਾਡੇ ਨਾਲ ਜਾਣਕਾਰੀ ਹੈ ਜਿਹੜੀ ਉਹ ਆਪਾਂ ਸਾਂਝੀ ਕਰ ਰਹੇ ਹਾਂ। ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਵੀਰੋ, ਜਿਹੜੇ ਵੀ ਵੀਰ ਜੁੜਨ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਵੀਰਾਂ ਤੱਕ ਇਹ ਜਾਣਕਾਰੀ ਪਹੁੰਚਣੀ ਬਹੁਤ ਜ਼ਰੂਰੀ ਆ। ਬੜੇ ਵੀਰਾਂ ਦੇ ਫੋਨ ਆਉਂਦੇ ਆ ਕਿ ਬੰਦੀ ਪਾਣੀ ਕਿੱਦਣ ਆਊਗਾ ਨਹਿਰਾਂ 'ਚ, ਤਾਂ ਪਾਣੀ ਨਹਿਰਾਂ ਵਿੱਚ ਆ ਚੁੱਕਿਆ ਵੀਰੋ। ਜਿਹੜਾ ਵੀ ਵੀਰ ਵੇਖੇ ਵੀਡੀਓ ਨੂੰ, ਉਹ ਸ਼ੇਅਰ ਕਰਨਾ ਨਾ ਭੁੱਲਿਓ, ਕਿਉਂਕਿ ਬੜੀ ਜ਼ਰੂਰੀ ਵੀਡੀਓ ਹੈ ਇਹ। ਤਾਂ ਸ਼ੇਅਰ ਕਰਨਾ ਮੇਰੇ ਵੀਰੋ ਨਹੀਂ ਭੁੱਲਣਾ, ਕਿਉਂਕਿ ਸ਼ੇਅਰ ਵੀਡੀਓ ਕਰੋਗੇ ਤਾਂ ਦੂਜੇ ਵੀਰਾਂ ਨੂੰ ਆਪਣਿਆਂ ਨੂੰ ਪਤਾ ਲੱਗੂਗਾ ਤੇ ਉਹਨਾਂ ਨੂੰ ਕਿ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਆ ਚੁੱਕਿਆ। ਅਬੋਹਰ ਨਹਿਰ ਦੀ ਤਸਵੀਰ ਹੈ ਜਿਹੜੀ, ਇਹ ਫਾਜ਼ਿਲਕਾ ਮੁਕਤਸਰ ਜ਼ਿਲ੍ਹੇ ਦੀ ਆਪਾਂ ਗੱਲ ਕਰ ਰਹੇ ਹਾਂ ਵੀ ਇਹਨਾਂ ਦੇ ਵਿੱਚ ਜਿਹੜਾ ਪਾਣੀ ਆ ਉਹ ਛੱਡ ਦਿੱਤਾ ਗਿਆ ਤੇ ਪਾਣੀ ਆ ਜਿਹੜਾ ਉਹ ਆ ਚੁੱਕਿਆ। ਤੇ ਇਸ ਕਰਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਵੀਰੋ। ਅਬੋਹਰ ਦੀਆਂ ਤਸਵੀਰਾਂ ਇਹ ਜਿਹੜੀ ਪੰਜਾਵਾ ਮਾਈਨਰ 'ਚ ਤੁਸੀਂ ਪਾਣੀ ਵੇਖ ਸਕਦੇ ਹੋ। ਮਲੂਕਪੁਰਾ ਮਾਈਨਰ ਦੇ ਵਿੱਚ ਪਾਣੀ ਕੱਲ੍ਹ ਨੂੰ ਆਵੇਗਾ, ਮੰਗਲਵਾਰ ਨੂੰ, ਤੇ ਰਾਮਸਰਾ ਮਾਈਨਰ ਤੇ ਦੌਲਤਪੁਰਾ ਮਾਈਨਰ 'ਚ ਵੀ ਕੱਲ੍ਹ ਆਵੇਗਾ ਪਾਣੀ। ਇਹ ਤੋਂ ਬਿਨਾਂ ਜੇਕਰ ਆਪਾਂ ਗੱਲ ਕਰੀਏ ਸੁਖਚੈਨ ਮਾਈਨਰ ਦੀ, ਤਾਂ ਸੁਖਚੈਨ ਮਾਈਨਰ ਹੈ ਜਿਹੜੀ ਉਹ ਸਾਰੀ ਫਰਵਰੀ ਬੰਦ ਰਹੂਗੀ, ਕਿਉਂਕਿ ਉਹਦੇ ਕੰਮ ਹੈ ਜਿਹੜੇ ਉਹ ਹੋਣੇ ਆ। ਇਹ ਤੋਂ ਬਿਨਾਂ ਅਰਨੀਵਾਲਾ ਦੇ ਵਿੱਚ 10 ਜਨਵਰੀ ਤੋਂ ਬਾਅਦ ਪਾਣੀ ਆਊਗਾ। ਮਹਿਰਾਜਪੁਰਾ ਜਿਹੜੀ ਮਾਈਨਰ ਹੈ ਉਹਦਾ ਵੀ ਜਿਹੜਾ ਕੰਮ ਚੱਲ ਰਿਹਾ, ਤਾਂ ਇਸ ਕਰਕੇ ਉਹਦੀ ਵੀ ਜਿਹੜੀ ਬੰਦੀ ਹੈ ਉਹ ਇਸ ਮਹੀਨੇ ਰਹਿਣੀ ਹੈ। ਤਾਂ ਇਹ ਜਿਹੜੀਆਂ ਆਪਣੇ ਇਲਾਕੇ ਦੀਆਂ ਸਾਰੀਆਂ ਨਹਿਰਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਵੀਰੋ, ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ। ਇਸੇ ਕਰਕੇ ਆਪਾਂ ਇਹ ਜਿਹੜੀ ਵੀਡੀਓ ਹੈ ਪਾ ਰਹੇ ਹਾਂ ਕਿ ਵੀਰਾਂ ਨੂੰ ਆਪਣਿਆਂ ਨੂੰ ਪਤਾ ਲੱਗ ਸਕੇ ਕਿ ਪਾਣੀ ਜਿਹੜਾ ਨਹਿਰਾਂ ਦੇ ਵਿੱਚ ਉਹ ਆ ਚੁੱਕਿਆ ਹੈ। ਵੀਰ ਫੋਨ ਕਰਦੇ ਆ ਕਿ ਪਾਣੀ ਜਿਹੜਾ ਕਦੋਂ ਆਊਗਾ, ਤਾਂ ਇਸ ਕਰਕੇ ਇਹ ਬੜੀ ਅਹਿਮ ਵੀਡੀਓ ਹੈ। ਜਿਹੜੇ ਜਿਹੜੇ ਵੀ ਵੀਰ ਜੁੜੇ ਹੈ, ਹਰ ਇੱਕ ਗਰੁੱਪ ਦੇ ਵਿੱਚ ਵੀਡੀਓ ਸ਼ੇਅਰ ਕਰ ਦਿਓ। ਅਬੋਹਰ ਇਲਾਕੇ ਦੇ ਵਿੱਚ ਪਾਣੀ ਦੀ ਬੜੀ ਜਿਹੜੀ ਕਿੱਲਤ ਦਾ ਸਾਹਮਣਾ ਲੋਕਾਂ ਨੂੰ ਕਰਨਾ ਪੈ ਰਿਹਾ ਸੀ। ਫੋਨ ਵੀ ਕਈ ਵੀਰਾਂ ਦੇ ਆ ਰਹੇ ਸੀ, ਨਹਿਰੀ ਪਾਣੀ ਦੀ ਜਿਹੜੀ ਕਮੀ ਹੈ ਉਹ ਆ ਰਹੀ ਸੀ। ਅਬੋਹਰ ਸ਼ਹਿਰ 'ਚ ਜਾਂ ਪਿੰਡਾਂ ਦੇ ਵਾਟਰ ਵਰਕਸਾਂ ਦੇ ਵਿੱਚ ਨਹਿਰੀ ਪਾਣੀ ਸਪਲਾਈ ਨਹੀਂ ਹੋ ਰਿਹਾ ਸੀ, ਤਾਂ ਉਹਦੇ ਕਰਕੇ ਜਿਹੜੀ ਅੱਜ ਕਿੱਲਤ ਹੈ ਉਹ ਦੂਰ ਹੋ ਜਾਣੀ ਹੈ ਕਿ ਪਾਣੀ ਨਹਿਰਾਂ ਦੇ ਵਿੱਚ ਉਹ ਛੱਡ ਦਿੱਤਾ ਗਿਆ। ਵੇਖ ਸਕਦੇ ਹੋ ਤੁਸੀਂ, ਅਬੋਹਰ ਪੰਜਾਵਾ ਮਾਈਨਰ 'ਚ ਪਾਣੀ ਛੱਡ ਦਿੱਤਾ ਗਿਆ। ਇੱਕ ਵਾਰੀ ਮੈਂ ਫਿਰ ਜਾਣਕਾਰੀ ਦੇ ਦਾਂ ਜਿਹੜੇ ਵੀਰ ਜੁੜੇ ਆ ਕਿ ਮਲੂਕਪੁਰਾ ਮਾਈਨਰ ਦੇ ਵਿੱਚ ਕੱਲ੍ਹ ਪਾਣੀ ਆਵੇਗਾ, ਉਹਦੇ ਨਾਲ ਦੌਲਤਪੁਰਾ ਤੇ ਜਿਹੜਾ ਰਾਮਸਰਾ ਮਾਈਨਰ ਹੈ ਉਹਦੇ ਵਿੱਚ ਵੀ ਕੱਲ੍ਹ ਜਿਹੜਾ ਸੁਬਾਹ ਪਾਣੀ ਛੱਡਿਆ ਜਾਊਗਾ। ਤਾਂ ਬਾਕੀ ਸਾਰੀਆਂ ਨਹਿਰਾਂ 'ਚ ਪਾਣੀ ਛੱਡ ਦਿੱਤਾ ਗਿਆ। ਅਰਨੀਵਾਲਾ ਦੇ ਵਿੱਚ 10 ਤਰੀਕ ਤੋਂ ਬਾਅਦ, 10 ਫਰਵਰੀ ਤੋਂ, ਤੇ ਸੁਖਚੈਨ ਮਾਈਨਰ ਫਰਵਰੀ ਬੰਦ ਰਹੂਗੀ, ਮਾਰਚ 'ਚ ਪਾਣੀ ਆਊਗਾ। ਇਹ ਤੋਂ ਬਿਨਾਂ ਜਿਹੜਾ ਮਹਿਰਾਜਪੁਰਾ ਮਾਈਨਰ ਹੈ ਉਹਦੇ ਵਿੱਚ ਵੀ ਜਿਹੜਾ ਪਾਣੀ ਹੈ ਉਹ ਫਰਵਰੀ ਮਹੀਨੇ 'ਚ ਨਹੀਂ ਆਊਗਾ, ਕਿਉਂਕਿ ਉੱਥੇ ਵੀ ਕੰਮ ਹੈ ਜਿਹੜਾ ਚੱਲ ਰਿਹਾ, ਨਹਿਰਾਂ ਦੇ ਨਵੀਨੀਕਰਨ ਦਾ ਕੰਮ ਚੱਲ ਰਿਹਾ। ਤਾਂ ਅਹਿਮ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਆਪਾਂ ਇਹ ਲਾਈਵ ਪਾਇਆ ਵੀਰੋ। ਤਾਂ ਕੋਈ ਵੀ ਵੀਰ ਸ਼ੇਅਰ ਕਰਨ ਤੋਂ ਵਾਂਝਾ ਨਾ ਰਵੇ ਵੀਡੀਓ, ਆਪਦਾ ਯੋਗਦਾਨ ਤੁਸੀਂ ਸ਼ੇਅਰ ਕਰਕੇ ਵੀਡੀਓ ਜ਼ਰੂਰ ਪਾਉਣਾ ਹੈ। ਤਾਂ ਜਿੰਨੇ ਵੀ ਵੀਰ ਜੁੜੇ ਹੈ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਸਿਰਫ ਇਹ ਇੱਕ ਅਪਡੇਟ ਵਾਸਤੇ ਵੀਡੀਓ ਪਾ ਰਹੇ ਸੀ ਕਿ ਤੁਹਾਨੂੰ ਪਤਾ ਲੱਗ ਜਾਵੇ ਕਿ ਜਿਹੜਾ ਪਾਣੀ ਹੈ ਉਹ ਨਹਿਰਾਂ ਦੇ ਵਿੱਚ ਆ ਗਿਆ। ਕਈ ਵੀਰਾਂ ਦੇ ਫੋਨ ਮੈਸੇਜ ਆ ਰਹੇ ਸੀ ਕਿ ਪਾਣੀ ਕਦੋਂ ਆਊਗਾ, ਨਹਿਰਬੰਦੀ ਦੀ ਕਿੱਲਤ ਹੈ ਜਿਹੜੀ ਉਹ ਇਲਾਕੇ 'ਚ ਕਾਫੀ ਹੋ ਗਈ ਸੀ। ਸਫਾਈ ਕਰਕੇ ਜਿਹੜੀ ਬੰਦੀ ਹੈ ਉਹ ਕੀਤੀ ਗਈ ਸੀ, ਨਹਿਰਾਂ ਦੀ ਸਫਾਈ ਕੀਤੀ ਗਈ ਹੈ। ਸਫਾਈ ਦਾ ਕੰਮ ਮੁਕੰਮਲ ਹੋਣ ਤੋਂ ਬਾਅਦ ਜਿਹੜੀ ਪਾਣੀ ਹੈ ਉਹ ਛੱਡ ਦਿੱਤਾ ਗਿਆ। ਤਾਂ ਪੰਜਾਬਾ ਮਾਈਨਰ 'ਚ ਅੱਜ ਪਾਣੀ ਆ ਗਿਆ। ਤਾਂ ਜਿਹੜੇ ਵੀ ਵੀਰ ਆਪਦੀਆਂ ਵਾਰੀਆਂ ਦੀ ਸੰਭਾਲ ਕਰ ਸਕਦੇ ਆ। ਬਾਗਾਂ ਲਈ ਜਿਹੜੀਆਂ ਡਿੱਗੀਆਂ ਉਹ ਵੀ ਖਾਲੀ ਹੋਈਆਂ ਪਈਆਂ ਸੀ, ਤਾਂ ਆਪਦੀਆਂ ਡਿੱਗੀਆਂ ਭਰ ਸਕਦੇ ਜਿਨ੍ਹਾਂ ਨੂੰ ਨਹੀਂ ਲੋੜ ਪਾਣੀ ਦੀ ਫਿਲਹਾਲ। ਤਾਂ ਪਰ ਤੁਹਾਨੂੰ ਜਾਣਕਾਰੀ ਦੇਣ ਵਾਸਤੇ ਇਹ ਵੀਡੀਓ ਆਪਾਂ ਪਾਈ ਹੈ ਕਿ ਅਬੋਹਰ ਇਲਾਕੇ ਦੇ ਵਿੱਚ ਪਾਣੀ ਹੈ ਜਿਹੜਾ ਉਹ ਆ ਚੁੱਕਿਆ। ਜਿਹੜੇ ਨਵੇਂ ਜੁੜੇ ਆ, ਇੱਕ ਵਾਰੀ ਮੈਂ ਫੇਰ ਜਾਣਕਾਰੀ ਦੇ ਦਾਂ, ਅਰਨੀਵਾਲਾ ਮਾਈਨਰ ਦੇ ਵਿੱਚ ਪਾਣੀ 10 ਫਰਵਰੀ ਤੋਂ ਬਾਅਦ ਆਵੇਗਾ। ਬਾਕੀ ਸਾਰੀ ਨਹਿਰਾਂ 'ਚ ਪਾਣੀ ਆ ਗਿਆ। ਮਲੂਕਪੁਰਾ ਡਿਸਟ੍ਰੀਬਿਊਟਰੀ 'ਚ ਪਾਣੀ ਕੱਲ੍ਹ ਸੁਬਹ 3 ਵਜੇ, 4 ਵਜੇ ਛੱਡਿਆ ਜਾਊਗਾ, ਸ਼ਾਮ ਤੱਕ ਆ ਜਾਏਗਾ। ਤਾਂ ਉਹਦੇ ਨਾਲ ਰਾਮਸਰਾ ਮਾਈਨਰ ਤੇ ਜਿਹੜੀ ਦੌਲਤਪੁਰਾ ਮਾਈਨਰ ਆ, ਉਹਦੇ 'ਚ ਵੀ ਪਾਣੀ ਕੱਲ੍ਹ ਆਵੇਗਾ ਵੀਰੋ। ਤਾਂ ਇਹ ਜਾਣਕਾਰੀ ਦੇਣ ਵਾਸਤੇ ਆਪਾਂ ਲਾਈਵ ਹੋਏ ਸੀ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਜਿਹੜੇ ਵੀ ਵੀਰ ਜੁੜਨ, ਉਹ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਬਾਈ। ਅਬੋਹਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਮਨਦੀਪ ਬੰਟੂ ਔਲਖ ਬਾਈ ਵੀਰ ਸਾਡੇ ਪੁੱਛ ਰਹੇ ਆ ਕਿ ਦੌਲਤਪੁਰਾ ਮਾਈਨਰ 'ਚ ਪਾਣੀ 2-4 ਦਿਨਾਂ ਬਾਅਦ ਆਵੇਗਾ। ਨਹੀਂ ਬਾਈ ਜੀ, ਇਹ ਜਿਹੜਾ ਅੱਜ ਇਸੇ ਕਰਕੇ ਨਹੀਂ ਆਇਆ, ਨਹੀਂ ਤਾਂ ਪੰਜਾਬ ਅੱਜ ਹੀ ਪਾਣੀ ਇਹਦੇ ਵਿੱਚ ਆ ਜਾਣਾ ਸੀ। ਇਹਦੇ 'ਚ ਪਾਣੀ ਕੱਲ੍ਹ ਸੁਬਹ ਛੱਡਿਆ ਜਾਊਗਾ, ਤਾਂ ਉਹ ਜਿਹੜਾ ਮਾੜਾ ਮੋਟਾ ਕੋਈ ਕੰਮ ਆ ਉਹ ਅੱਜ ਨਿਬੜ ਜੂਗਾ। ਇਸ ਕਰਕੇ ਜਿਹੜੀ ਇਹ ਜਾਣਕਾਰੀ ਤਾਂ ਹੀ ਬਾਈ ਸਾਂਝੀ ਕਰ ਰਹੇ ਆ ਕਿ ਪਾਣੀ ਹੈ ਜਿਹੜਾ ਉਹ ਕੱਲ੍ਹ ਸੁਬਹ ਛੱਡ ਦਿੱਤਾ ਜਾਊਗਾ ਨਹਿਰਾਂ 'ਚ, ਤੇ ਕੱਲ੍ਹ ਸ਼ਾਮ ਤੱਕ ਪਾਣੀ ਹੈ ਜਿਹੜਾ ਉਹ ਦੌਲਤਪੁਰਾ ਮਾਈਨਰ ਤੇ ਉਹਦੇ 'ਚ ਵੀ ਆ ਜਾਏਗਾ। ਤਾਂ ਕੋਸ਼ਿਸ਼ ਹੈ ਵੀ ਤੁਹਾਡੇ ਤੱਕ ਜਿਹੜੀ ਸਟੀਕ ਜਾਣਕਾਰੀ ਲੈ ਕੇ ਆਈਏ। ਇਸੇ ਕਰਕੇ ਮਲੂਕਪੁਰਾ 'ਚ ਵਿਪਨ ਜੀ ਪੁੱਛ ਰਹੇ ਆ, ਤਾਂ ਮਲੂਕਪੁਰਾ 'ਚ ਵੀਰੇ ਕੱਲ੍ਹ ਪਾਣੀ ਛੱਡਿਆ ਜਾਊਗਾ। ਅਮਨਦੀਪ ਸਿੰਘ ਐਂਚਲਾ ਜੀ ਕਹਿ ਰਹੇ ਆ ਕਿ ਨਸ਼ੇ ਬੰਦ ਕਰਵਾਏ ਜਾਣ ਤੇ ਸੱਭਿਆਚਾਰ ਸੰਭਾਲਿਆ ਜਾਵੇ। ਬਿਲਕੁਲ ਬਾਈ, ਸੱਭਿਆਚਾਰ ਸੰਭਾਲਣ ਦੀ ਵੀ ਲੋੜ ਹੈ, ਨਸ਼ੇ ਵੀ ਬੰਦ ਹੋਣੇ ਚਾਹੀਦੇ ਆ। ਸਰਕਾਰ ਵੱਲੋਂ ਯਤਨ ਵੀ ਕੀਤੇ ਜਾ ਰਹੇ ਆ। ਤਾਂ ਸਰਕਾਰ ਤੋਂ ਬਿਨਾਂ ਜੇਕਰ ਆਪਾਂ ਗੱਲ ਕਰੀਏ, ਆਪਣਾ ਵੀ ਸਾਰੇ ਸਮਾਜ ਦਾ ਵੀ ਫਰਜ਼ ਬਣਦਾ ਹੈ ਕਿ ਆਪਾਂ ਜਿਹੜਾ ਆਪਦਾ ਯੋਗਦਾਨ ਵੀ, ਹਰ ਇੱਕ ਬੰਦਾ ਯੋਗਦਾਨ ਪਾਵੇ, ਭਾਵੇਂ ਉਹ ਸੱਭਿਆਚਾਰ ਦੀ ਸੰਭਾਲ ਦੀ ਗੱਲ ਹੋਵੇ, ਭਾਵੇਂ ਉਹ ਨਸ਼ੇ ਦੀ ਗੱਲ ਹੋਵੇ, ਤਾਂ ਸਾਰਿਆਂ ਨੂੰ ਆਪਾਂ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ। ਹਰ ਇੱਕ ਬੰਦੇ ਨੂੰ ਪਿੰਡ ਪਿੰਡ ਦੇ ਵਿੱਚ ਜਿਹੜੇ ਇਹ ਯੋਗਦਾਨ ਹੈ ਉਹ ਹਰ ਇੱਕ ਬੰਦੇ ਨੂੰ ਪਾਉਣੇ ਚਾਹੀਦੇ ਆਪਦੇ ਪਿੰਡ ਤੋਂ, ਇਲਾਕੇ ਤੋਂ ਸ਼ੁਰੂਆਤ ਕਰਕੇ। ਤਾਂ ਪਾਣੀ ਹੈ ਜਿਹੜਾ ਨਹਿਰਾਂ ਦੇ ਵਿੱਚ ਉਹ ਆ ਚੁੱਕਿਆ। ਸੁਖਚੈਨ ਮਾਈਨਰ ਮੈਂ ਇੱਕ ਵਾਰੀ ਫੇਰ ਦੱਸਦਾ ਕਿ ਉਹ ਫਰਵਰੀ ਮਹੀਨਾ ਬੰਦ ਰਹੂਗੀ, ਮਹਿਰਾਜਪੁਰਾ ਮਾਈਨਰ ਬੰਦ ਰਹੂਗੀ, ਅਰਨੀਵਾਲਾ ਦੇ 10 ਫਰਵਰੀ ਤੋਂ ਬਾਅਦ ਪਾਣੀ ਆਊਗਾ। ਬਾਕੀਆਂ ਸਾਰੀਆਂ ਨਹਿਰਾਂ 'ਚ ਪਾਣੀ ਹੈ ਜਿਹੜਾ ਵਿਭਾਗ ਵੱਲੋਂ ਛੱਡ ਦਿੱਤਾ ਗਿਆ। ਇਸ ਸਮੇਂ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਇਹ ਪੰਜਾਬਾ ਮਾਈਨਰ ਦੀਆਂ ਤਸਵੀਰਾਂ ਨੇ। ਪੰਜਾਬਾ ਮਾਈਨਰ ਦੇ ਵਿੱਚ ਜਿਹੜਾ ਪਾਣੀ ਹੈ ਉਹ ਫੁੱਲ ਆ ਚੁੱਕਿਆ। ਤਾਂ ਜਿਹੜੇ ਵੀ ਇਹਦੇ ਨਾਲ ਛੋਟੇ ਕੱਸੀਆਂ ਪੈ ਜਾਂਦੀਆਂ, ਉਹਨਾਂ 'ਚ ਵੀ ਪਾਣੀ ਹੈ ਜਿਹੜਾ ਉਹ ਛੱਡ ਦਿੱਤਾ ਗਿਆ। ਤਾਂ ਇਹ ਜਾਣਕਾਰੀ ਸਾਂਝੀ ਕਰਨ ਵਾਸਤੇ ਵੀਰੋ ਆਪਾਂ ਤੁਹਾਡੇ ਨਾਲ ਵੀਡੀਓ ਹੈ ਜਿਹੜੀ ਉਹ ਅਪਲੋਡ ਕੀਤੀ ਹੈ। ਤਾਂ ਬੇਨਤੀ ਇਹੀ ਹੈ ਕਿ ਵੀਡੀਓ ਨੂੰ ਹਰ ਇੱਕ ਬੰਦਾ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਸਾਰੇ ਵੀਰਾਂ ਨੂੰ ਆਪਣਿਆਂ ਨੂੰ ਪਤਾ ਲੱਗ ਸਕੇ ਕਿ ਪਾਣੀ ਨਹਿਰਾਂ ਦੇ ਵਿੱਚ ਆ ਚੁੱਕਿਆ। ਕਈਆਂ ਦੇ ਫੋਨ ਹੈ ਜਿਹੜੇ, ਮੈਸੇਜ ਹੈ ਉਹ ਆ ਰਹੇ ਸਨ ਕਿ ਪਾਣੀ ਹੈ ਜਿਹੜਾ ਉਹ ਕਦੋਂ ਆਵੇਗਾ। ਅਬੋਹਰ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਨਹਿਰਾਂ ਦੇ ਵਿੱਚ ਜਿਹੜਾ ਪਾਣੀ ਹੈ ਉਹ ਆ ਚੁੱਕਿਆ। ਜਿਹੜੇ ਜਿਹੜੇ ਵੀ ਵੀਰ ਜੁੜੇ ਆ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਵੀ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋ, ਵੇਖਦੇ ਹੋ, ਜੁੜੇ ਹੋ ਸਾਡੇ ਨਾਲ। ਤਾਂ ਸਾਡੀ ਕੋਸ਼ਿਸ਼ ਹੈ ਵੀ ਤੁਹਾਡੇ ਤੱਕ ਅਪਡੇਟ ਹੈ ਜਿਹੜੀ, ਕੋਈ ਵੀ ਜਾਣਕਾਰੀ ਲੈ ਕੇ ਆਈਏ, ਉਹ ਸਟੀਕ ਜਾਣਕਾਰੀ ਲੈ ਕੇ ਆਈਏ। ਕੁਝ ਦਿਨ ਪਹਿਲਾਂ ਆਪਾਂ ਵੀਡੀਓ ਵੀ ਪਾਈ ਸੀ ਕਿ 5 ਜਨਵਰੀ ਨੂੰ ਪਾਣੀ ਹੈ ਜਿਹੜਾ ਨਹਿਰਾਂ ਦੇ ਵਿੱਚ ਆ ਜਾਵੇਗਾ। ਤਾਂ ਪਾਣੀ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ, 5 ਫਰਵਰੀ ਅੱਜ ਦਿਨ ਸੋਮਵਾਰ ਨੂੰ ਪਾਣੀ ਹੈ ਜਿਹੜਾ ਉਹ ਨਹਿਰਾਂ ਦੇ ਵਿੱਚ ਆ ਚੁੱਕਿਆ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਵੀ ਵੀਰ ਜੁੜੇ ਹੈ। ਤਾਂ ਵੇਖ ਸਕਦੇ ਹੋ ਤੁਸੀਂ, ਨਹਿਰਾਂ ਦੀ ਸਫਾਈ ਦਾ ਕੰਮ ਮੁਕੰਮਲ ਹੋ ਗਿਆ। ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੀਆਂ ਨਹਿਰਾਂ ਦੇ ਵਿੱਚ ਜਿਹੜੀ ਸਫਾਈ ਆ ਉਹ ਹੋ ਚੁੱਕੀ ਹੈ, ਜਿੱਥੇ ਵੀ ਤੁਹਾਡੀ ਨਾਲ ਪੈ ਜਾਂਦੀ ਹੈ, ਕਿਉਂਕਿ ਵਿਭਾਗ ਵੱਲੋਂ ਇਹ ਜਿਹੜੀ ਸਫਾਈ ਕਰਨ ਵਾਸਤੇ ਨਹਿਰਾਂ ਬੰਦ ਕੀਤੀਆਂ ਗਈਆਂ ਸੀ। ਤਾਂ ਸਫਾਈ ਜੇ ਮੁਕੰਮਲ ਹੋ ਗਈ ਤਾਂ ਉਹ ਜਾਣਕਾਰੀ ਜ਼ਰੂਰ ਸਾਂਝੀ ਕਰੋ ਕਿ ਤੁਹਾਡੇ ਜਿਹੜਾ ਪਾਣੀ ਹੈ, ਕਿਉਂਕਿ ਨਹਿਰਾਂ 'ਚ ਆ ਚੁੱਕਿਆ, ਵੀ ਸਫਾਈ ਹੋ ਚੁੱਕੀ ਸੀ ਮੁਕੰਮਲ, ਇਸ ਕਰਕੇ ਆਪਾਂ ਇਹ ਜਿਹੜੀ ਵੀਡੀਓ ਹੈ ਉਹ ਪਾ ਰਹੇ ਹਾਂ ਵੀਰੋ। ਤਾਂ ਫੇਰ ਜਿਹੜੇ ਕੋਈ ਨਵੇਂ ਵੀਰ ਜੁੜੇ ਆ, ਮੈਂ ਇੱਕ ਵਾਰੀ ਜਾਣਕਾਰੀ ਸਾਂਝੀ ਕਰ ਲਾਂ ਕਿ ਨਹਿਰਾਂ ਦੇ ਵਿੱਚ ਪਾਣੀ ਵਿਭਾਗ ਵੱਲੋਂ ਛੱਡ ਦਿੱਤਾ ਗਿਆ। ਪੰਜਾਬਾ ਮਾਈਨਰ ਤੁਸੀਂ ਦੇਖ ਸਕਦੇ ਹੋ ਫੁੱਲ ਵਗ ਰਹੀ ਹੈ। ਇਹ ਤੋਂ ਬਿਨਾਂ ਜੇਕਰ ਆਪਾਂ ਗੱਲ ਕਰੀਏ, ਮਲੂਕਪੁਰਾ ਮਾਈਨਰ ਦੇ ਵਿੱਚ ਕੱਲ੍ਹ ਪਾਣੀ ਛੱਡਿਆ ਜਾਊਗਾ ਤੇ ਉਹਦੇ ਨਾਲ ਜਿਹੜੀਆਂ ਰਾਮਸਰਾ ਮਾਈਨਰ ਜਾਂ ਦੌਲਤਪੁਰਾ ਮਾਈਨਰ ਆ, ਉਹਦੇ 'ਚ ਵੀ ਕੱਲ੍ਹ ਪਾਣੀ ਆਵੇਗਾ। ਤਾਂ ਦੂਜੀਆਂ ਨਹਿਰਾਂ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਅਰਨੀਵਾਲਾ ਦੇ ਵਿੱਚ 10 ਫਰਵਰੀ ਤੋਂ ਬਾਅਦ ਜਿਹੜਾ ਪਾਣੀ ਹੈ ਛੱਡਿਆ ਜਾਊਗਾ। ਇਸ ਤੋਂ ਇਲਾਵਾ ਜਿਹੜਾ ਸੁਖਚੈਨ ਮਾਈਨਰ ਹੈ, ਉਹ ਸਾਰੀ ਫਰਵਰੀ ਬੰਦ ਰਹੂਗੀ, ਕੰਮ ਹੋਣੇ ਆ ਉਹਦੇ। ਇਹ ਤੋਂ ਬਿਨਾਂ ਮਹਿਰਾਜਪੁਰਾ ਮਾਈਨਰ ਬੰਦ ਹੈ, ਉਹਦਾ ਵੀ ਕੰਮ ਹੋਣਾ ਹੈ, ਤਾਂ ਉਹਨਾਂ 'ਚ ਪਾਣੀ ਮਾਰਚ 'ਚ ਆਊਗਾ। ਬਾਕੀ ਸਾਰੀਆਂ ਨਹਿਰਾਂ 'ਚ ਪਾਣੀ ਹੈ ਜਿਹੜਾ ਉਹ ਛੱਡ ਦਿੱਤਾ ਗਿਆ। ਤੇ ਇੱਥੇ ਮੈਂ ਇੱਕ ਗੱਲ ਹੋਰ ਕਲੀਅਰ ਕਰਦਾ ਕਿ ਸਰਹੰਦ ਦੀ ਬੰਦੀ ਨੂੰ ਲੈ ਕੇ ਫਿਲਹਾਲ ਕੋਈ ਅਪਡੇਟ ਨਹੀਂ। ਜਿਸ ਦਿਨ ਆਪਣੇ ਕੋਲੇ ਕੋਈ ਅਪਡੇਟ ਆਵੇਗੀ ਤਾਂ ਉਹ ਤੁਹਾਡੇ ਨਾਲ ਸਭ ਤੋਂ ਪਹਿਲਾਂ ਜਿਹੜੀ ਸਾਂਝੀ ਜ਼ਰੂਰ ਕਰਾਂਗੇ, ਕਿਉਂਕਿ ਲਾਈਵ ਤੁਸੀਂ ਵੇਖ ਰਹੇ ਹੋ ਤੇ ਆਪਣੀ ਕੋਸ਼ਿਸ਼ ਆ ਵੀ ਲਾਈਵ ਤੁਹਾਡੇ ਨਾਲ ਜੁੜੀਏ ਤੇ ਤੁਹਾਨੂੰ ਸਹੀ ਜਿਹੜੀ ਜਾਣਕਾਰੀ ਉਪਲਬਧ ਕਰਾਈਏ, ਤਾਂ ਤੁਹਾਨੂੰ ਉਹਦੀ ਵੀ ਜਾਣਕਾਰੀ ਦੇਵਾਂਗੇ। ਜਿਹੜੀ ਸਾਡੇ ਕੋਲੇ ਸੂਚਨਾ ਆਈ ਹੈ, ਉਹ ਇਹ ਹੈ ਵੀ ਉਹਦੀ ਟੈਂਡਰ ਪ੍ਰਕਿਰਿਆ ਹਲੇ ਵੀ ਚੱਲ ਰਹੀ ਹੈ ਸਰਹੰਦ ਦੀ। ਦੂਜੇ ਪਾਸੇ ਉਹਨਾਂ ਦੀ ਜਿਹੜੀ ਬੰਦੀ ਹੈ, ਉਹ ਰਾਜਸਥਾਨ ਵਾਲਿਆਂ ਦੀ, ਉਹ ਮਾਰਚ 'ਚ, 28 ਮਾਰਚ ਤੋਂ ਬੰਦੀ ਹੋਣੀ ਹੈ। ਇਸ ਕਰਕੇ ਜਿਹੜਾ ਜ਼ਰੂਰੀ ਜਾਣਕਾਰੀ ਹੈ ਤੁਹਾਡੇ ਤੱਕ, ਉਹ ਵੀ ਸ਼ੇਅਰ ਕਰ ਰਹੇ ਹਾਂ। ਸਰਹੰਦ ਫੀਡਰ ਕਦੋਂ ਬੰਦ ਹੋਣੀ ਹੈ, ਉਹਦੀ ਅਪਡੇਟ ਹੈ ਜਿਹੜੀ, ਉਹ ਵੀ ਤੁਹਾਨੂੰ ਜ਼ਰੂਰ ਦੇਵਾਂਗੇ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਸ਼ੇਅਰ ਕਰਨ ਲਈ, ਵੀਡੀਓ ਨਾਲ ਜੁੜਨ ਲਈ। ਜਿਹੜੇ ਨਵੇਂ ਵੀਰ ਜੁੜੇ ਆ, ਇੱਕ ਵਾਰੀ ਫੇਰ ਦੱਸ ਦਈਏ, ਕਈ ਵੀਰ ਬਾਅਦ ਚ ਕਮੈਂਟ ਕਰਨ ਲੱਗ ਜਾਂਦੇ, "ਬਾਈ, ਇੱਕੋ ਗੱਲ ਨੂੰ ਯਾਰ ਵਾਰ-ਵਾਰ ਦੱਸੀ ਜਾਂਦਾ।" ਤਾਂ ਉਹ ਵਾਰ-ਵਾਰ ਦੱਸਣ ਦਾ ਕਾਰਨ ਇਹ ਹੁੰਦਾ ਵੀ ਜਦੋਂ ਆਪਾਂ ਲਾਈਵ ਕਰਦੇ ਆ ਨਾ ਵੀਰ, ਕਈ ਪੁਰਾਣੇ ਲਾਈਵ ਚ ਜੁੜੇ ਹੁੰਦੇ ਆ, ਉਹ ਨਵੇਂ ਜੁੜ ਜਾਂਦੇ ਆ, ਤਾਂ ਉਹਨਾਂ ਨੂੰ ਜਾਣਕਾਰੀ ਦਾ ਪਤਾ ਲੱਗ ਜੇ। ਇਸੇ ਕਰਕੇ ਆਪਾਂ ਦੁਬਾਰਾ ਵਾਰ-ਵਾਰ ਜਿਹੜਾ ਕਈ ਵਾਰੀ ਇਹ ਬੋਲਣਾ ਪੈਂਦਾ, ਕਿਉਂਕਿ ਹੁਣ ਜਿਵੇਂ ਜਿੰਨੇ ਬੰਦੇ ਜੁੜੇ ਆ, ਇਹਦੇ ਚੋਂ ਕਈ ਸ਼ੁਰੂਆਤ ਦੇ ਜੁੜੇ ਹੋਏ ਆ, ਕਈ ਬਾਅਦ ਚ ਜੁੜਦੇ ਆ। ਉਹ ਜਿਹੜੇ ਬਾਅਦ ਚ ਜੁੜਦੇ ਆ ਤਾਂ ਉਹਨਾਂ ਨੂੰ ਜਾਣਕਾਰੀ ਹੈ ਜਿਹੜੀ ਉਹ ਦੱਸਣ ਵਾਸਤੇ ਆਪਾਂ ਨੂੰ ਵਾਰ-ਵਾਰ ਬੋਲਣਾ ਪੈਂਦਾ, ਕਿਉਂਕਿ ਇਹ ਕਮੈਂਟਾਂ ਦੇ ਵਿੱਚ ਆਮ ਤੌਰ ਤੇ ਵੇਖਿਆ ਹੁੰਦਾ ਵੀ ਕਈ ਵੀਰ ਕਹਿ ਦਿੰਦੇ ਆ ਵੀ ਯਾਰ ਇੱਕੋ ਗੱਲ ਨੂੰ ਵਾਰ-ਵਾਰ ਦੱਸੀ ਜਾਂਦਾ ਬਾਈ, ਹਨਾ। ਤਾਂ ਉਹ ਵਾਰ-ਵਾਰ ਦੱਸਣ ਦਾ ਕਾਰਨ ਇਹ ਹੁੰਦਾ ਵੀ ਨਵੇਂ ਵੀਰ ਜੁੜ ਜਾਂਦੇ ਆ। ਪੰਜਾਬਾ ਮਾਈਨਰ ਤੇ ਖੜੇ ਆ, ਇਹਦੇ ਚ ਪਾਣੀ ਆ ਚੁੱਕਿਆ। ਤੇ ਇਹ ਤੋਂ ਬਿਨਾਂ ਜਿਹੜੀਆਂ ਦੂਜੀਆਂ ਨਹਿਰਾਂ, ਅਰਨੀ ਵਾਲਾ ਮਾਈਨਰ ਆ, ਉਹਦੇ ਚ 10 ਤਰੀਕ ਤੋਂ ਬਾਅਦ ਪਾਣੀ ਆਊਗਾ, ਮਲੂਕਪੁਰਾ ਚ ਸਵੇਰੇ ਆ ਜਾਊਗਾ, ਦੌਲਤਪੁਰਾ ਰਾਮਸਰਾ ਚ ਵੀ ਸਵੇਰੇ ਆ ਜਾਊਗਾ। ਇਹ ਤੋਂ ਬਿਨਾਂ ਸੁਖਚੈਨ ਮਾਈਨਰ ਤੇ ਜਿਹੜੀ ਮਹਿਰਾਜਪੁਰਾ ਮਾਈਨਰ ਹੈ, ਫਰਵਰੀ ਬੰਦ ਰਹੂਗੀ ਸਾਰੀ, ਕਿਉਂਕਿ ਇਹਨਾਂ ਦੇ ਕੰਮ ਹੈ ਜਿਹੜੇ ਉਹ ਚੱਲ ਰਹੇ ਆ ਜਾਂ ਹੋਣੇ ਆ, ਮਾਰਚ ਚ ਪਾਣੀ ਆਊਗਾ। ਤਾਂ ਇਸੇ ਕਰਕੇ ਜਿਹੜੀ ਆਪਾਂ ਵੀਡੀਓ ਹੈ ਵੀਰੋ, ਉਹ ਪਾਈ ਹੈ। ਵੀਡੀਓ ਨੂੰ ਸ਼ੇਅਰ ਕਰਨ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ, ਜਿੰਨੇ ਵੀਰ ਜੁੜੇ ਆ, ਕਿਉਂਕਿ ਤੁਹਾਡੀ ਜਿਹੜਾ ਸਪੋਰਟ ਮਿਲਦੀ ਹੈ, ਤੁਹਾਡੇ ਵੱਲੋਂ ਜਿਹੜਾ ਪਿਆਰ ਮਿਲਦਾ, ਉਸੇ ਕਰਕੇ ਸਾਨੂੰ ਵੀ ਜਿਹੜਾ ਹੌਸਲਾ ਮਿਲਦਾ। ਤਾਂ ਕੋਸ਼ਿਸ਼ ਕਰਦੇ ਹਾਂ ਵੀ ਤੁਹਾਡੇ ਤੱਕ ਜਿਹੜੀ ਜਾਣਕਾਰੀ ਆ ਉਹ ਲੈ ਕੇ ਆਈਏ। ਤਾਂ ਇੱਕ ਮੈਂ ਇੱਥੇ ਇਹ ਜ਼ਰੂਰ ਕਹਿਣਾ ਚਾਹੁੰਦਾ ਵੀ ਤੁਹਾਡੇ ਪਿੰਡ, ਤੁਹਾਡੇ ਇਲਾਕੇ ਦੇ ਵਿੱਚ ਕੋਈ ਵੀ ਖਬਰ ਹੋਵੇ, ਤੁਸੀਂ ਸਾਂਝੀ ਕਰਨੀ ਚਾਹੁੰਦੇ ਹੋਵੋ, ਤਾਂ ਉਹ ਜਿਹੜੀ ਸਾਂਝੀ ਕਰ ਸਕਦੇ ਹੋ। ਇਹ ਤੋਂ ਬਿਨਾਂ ਕਿਸੇ ਵੀ ਵੀਰ ਨੇ ਕੋਈ ਇਸ਼ਤਿਹਾਰ, ਜਿਹੜਾ ਐਡਵਰਟਾਈਜ਼ਮੈਂਟ ਆਪਣੇ ਸੱਜਣ ਮਿੱਤਰ ਦੀ ਕਿਸੇ ਵੀ ਤਰ੍ਹਾਂ ਦੀ ਉਹ ਵੀ ਕਰਾਉਣੀ ਹੋਵੇ, ਤਾਂ ਉਹ ਵੀ ਸਾਡੇ ਨਾਲ ਸੰਪਰਕ ਹੈ ਜਿਹੜਾ ਤੁਸੀਂ ਉਹ ਜ਼ਰੂਰ ਕਰਿਓ ਤੇ ਕਰ ਸਕਦੇ ਹੋ। ਤਾਂ ਤੁਹਾਡੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਤੇ ਨਹਿਰਾਂ ਦੇ ਵਿੱਚ ਵੀਰੋ ਪਾਣੀ ਆ ਜਿਹੜਾ ਉਹ ਆ ਚੁੱਕਿਆ। ਤੇ ਪਾਣੀ ਆ ਜਿਹੜਾ ਬੜੀ ਕਿੱਲਤ ਹੈ, ਪਿਛਲੇ ਲਗਭਗ 1 ਮਹੀਨੇ ਤੋਂ ਜਨਵਰੀ ਸਾਰਾ ਹੀ ਬੰਦ ਰਹੀਆਂ ਨਹਿਰਾਂ ਤੇ ਉਹਦੀ ਕਿੱਲਤ ਦਾ ਸਾਹਮਣਾ ਕਰਨਾ ਪਿਆ ਤੇ ਪਾਣੀ ਨਹਿਰਾਂ ਦੇ ਵਿੱਚ ਹੁਣ ਆ ਚੁੱਕਿਆ। ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।